ਵਾਲੀ ਹੈ।
ਚਾਰਾਂ ਜਣਿਆਂ ਨੇ ਤਿੰਨ ਮੋਟਰਸਾਈਕਲ ਅੱਗੇ ਲਾ ਲਏ, ਮੁੰਡੇ ਅੱਠ ਸੀ, ਚਾਰਾਂ ਨੇ ਮੇਰੀ ਐਕਟਿਵਾ ਦੀ ਚਾਬੀ ਫੜੀ, ਐਕਟਿਵਾ 'ਚ ਪੈਸੇ ਕੱਢੇ ਤੇ ਇੱਕ ਚਾਰਾਂ ਜਣਿਆਂ ਨੇ ਮੈਨੂੰ ਗਲਮੇ 'ਚ ਹੱਥ ਪਾ ਕੇ ਝਾੜੀਆਂ 'ਚ ਸੱਟ ਲਿਆ ਜੀ।
ਪੇਮੈਂਟ ਲੈ ਕੇ ਆ ਰਹੀ ਸਾਦਕ ਤੋਂ, ਇਹ ਕਹਿੰਦੇ ਇੱਥੇ ਜਿਹੜਾ ਹੈਗਾ ਸਮਰਾ ਪੰਪ ਦੇ ਕੋਲੇ ਜਿਹੜਾ ਜਿਹੜੇ ਮੇਰੇ ਨਾਲ ਕੁੱਟਮਾਰ ਕਰਕੇ ਬੰਦੇ ਨੇ ਕਹਿੰਦੇ ਮੇਰੀ ਚਾਲੀ ਹਜ਼ਾਰ ਪੇਮੈਂਟ ਖੋਹ ਲਈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਵਾਰਦਾਤ ਸਾਰੀ ਹੋਈ ਕਦੋਂ ਹੋਈ?
ਕੋਈ ਵਾਰਦਾਤ ਐਉਂ ਆ ਜੀ, ਮੈਂ ਸਾਦਕੋਂ ਆ ਰਿਹਾ ਸੀਗਾ ਤੇ ਇੱਥੇ ਅੱਠ ਕੁ ਮੁੰਡੇ ਖੜੇ ਸੀਗੇ ਪਹਿਲਾਂ ਹੀ ਤੇ ਸ਼ੱਕ ਪਿਆ ਸੀ, ਮੈਂ ਅੱਗੇ ਜਾ ਕੇ ਰੁਕ ਗਿਆ, ਕਿਤੇ ਦੁਕਾਨ ਤੇ ਬਹਿ ਗਿਆ ਤੇ ਪਰ ਮੈਂ ਫਿਰ ਜਦੋਂ ਤੁਰਿਆ ਦਸ ਕੁ ਮਿੰਟਾਂ ਬਾਅਦ ਫਿਰ ਦੁਬਾਰਾ ਮੈਂ ਵੇਖਿਆ ਕੋਈ ਨਹੀਂ ਸੀਗਾ ਤੇ ਮੈਂ ਐਕਟਿਵਾ ਲੈ ਕੇ ਤੁਰ ਪਿਆ। ਅੱਗੇ ਜਾ ਕੇ ਜਿਹੜਾ ਉਹ ਪੈਟਰੋਲ ਪੰਪ ਆਉਂਦਾ ਹੈਗਾ, ਉੱਥੇ ਆ ਕੇ ਮੁੰਡਿਆਂ ਨੇ ਮੈਨੂੰ ਘੇਰ ਲਿਆ ਜੀ। ਚਾਰ ਜਣਿਆਂ ਨੇ ਤਿੰਨ ਮੋਟਰਸਾਈਕਲ ਅੱਗੇ ਲਾ ਲਏ, ਮੁੰਡੇ ਅੱਠ ਸੀ, ਚਾਰਾਂ ਨੇ ਮੇਰੀ ਐਕਟਿਵਾ ਦੀ ਚਾਬੀ ਫੜੀ, ਐਕਟਿਵਾ 'ਚ ਪੈਸੇ ਕੱਢੇ ਤੇ ਇੱਕ ਚਾਰਾਂ ਜਣਿਆਂ ਨੇ ਮੈਨੂੰ ਗਲਮੇ 'ਚ ਹੱਥ ਪਾ ਕੇ ਝਾੜੀਆਂ 'ਚ ਸੱਟ ਲਿਆ ਜੀ।
ਕਿੰਨੇ ਪੈਸੇ ਸੀ ਤੇ ਕੀ ਕੰਮ ਕਰਦੇ ਆਪਾਂ?
ਆਪਣਾ ਜੀ ਕਨਫੈਕਸ਼ਨਰੀ ਦਾ ਕੰਮ ਹੈ ਜੀ, ਹੋਲਸੇਲ ਦਾ, ਤੇ ਚੈਨੀ ਖੋਹ ਕੇ ਲੈ ਗਏ ਗਲ 'ਚ ਹੱਥ ਪਾ ਕੇ ਤੇ ਮੰਨ ਕੇ ਚੱਲੋ ਵੀ ਇੱਕ ਅੱਧੀ ਸੋਟੀ ਸਾਟੀ ਮਾਰੀ ਜਿਵੇਂ ਸਫੈਦੇ ਦੀ ਸੀਗੀ, ਉਹ ਵੀ ਉੱਥੇ ਬਰਾਮਦ ਹੋਈ ਹੈ ਤਾਂ ਕਰਕੇ। ਤੇ ਉਹ ਚਾਰ ਮੁੰਡੇ ਸੀ ਜਿਹੜੇ ਉਹਨਾਂ ਨੇ ਵਿੱਚੋਂ ਐਕਟਿਵਾ 'ਚ ਪੈਸੇ ਕੱਢੇ ਤੇ ਉਵੇਂ ਹੀ ਭੱਜ ਗਏ ਜੀ ਨਾਲ ਦੀ ਨਾਲ।
ਤੇ ਤੁਸੀਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਮੈਂ ਸਾਦਕੋਂ ਆ ਰਿਹਾ ਸੀ, ਘਰ ਨੂੰ ਜਾ ਰਿਹਾ ਸੀ ਸਿਰਫ।
ਘਰ ਆਪਣਾ ਕਿੱਥੇ?
ਜਤਿੰਦਰ ਚੌਂਕ 'ਚ ਜੀ।
ਕਿਵੇਂ ਖੋਹ ਹੋਈ ਹੈ ਵਾਰਦਾਤ ਸਾਰੀ ਇਹ?
ਇਹ ਦਲੀਪ ਅਹ ਨਾਂ ਇਹਨਾਂ ਦਾ ਜੀ, ਸੁਭਾਸ਼ ਚੌਂਕ ਦੇ ਰਹਿਣ ਵਾਲੇ ਆ। ਪੇਮੈਂਟ ਲੈ ਕੇ ਆ ਰਹੀ ਸਾਦਕ ਤੋਂ, ਇਹ ਕਹਿੰਦੇ ਇੱਥੇ ਜਿਹੜਾ ਹੈਗਾ ਸਮਰਾ ਪੰਪ ਦੇ ਕੋਲੇ ਜਿਹੜਾ ਜਿਹੜੇ ਮੇਰੇ ਨਾਲ ਕੁੱਟਮਾਰ ਕਰਕੇ ਬੰਦੇ ਨੇ ਕਹਿੰਦੇ ਮੇਰੀ ਚਾਲੀ ਹਜ਼ਾਰ ਪੇਮੈਂਟ ਖੋਹ ਲਈ।
ਕਿਸ ਕਿੰਨੇ ਕੁ ਬੰਦੇ ਦੱਸੇ ਜਾ ਰਹੇ?
ਇਹ ਜੀ ਤਿੰਨ ਬ- ਮੋਟਰਸਾਈਕਲ ਤੇ ਦੱਸੇ ਜਾ ਰਹੇ ਆ ਤੇ ਆਪਣਾ ਸੱਤ ਅੱਠ ਬੰਦੇ ਕਹਿ ਰਹੇ ਜੀ।
ਹੁਣ ਸਰ ਕੀ ਮੈਸੇਜ ਹੈ?
ਹਾਂਜੀ, ਬਸ ਅਜੇ ਪਹੁੰਚੀ ਹੈ ਜੀ, ਦੇਖ ਕੇ ਕਾਰਵਾਈ ਕਰਾਂਗੇ ਜੀ ਬਸ।
ਹਾਂ ਬਿਲਕੁਲ, ਤਾਂ ਜਿਹੜੀ ਅੱਜ ਲੁੱਟ ਖੋਹ ਹੋਈ ਹੈ ਸ਼ਾਮ ਚਾਰ ਪੱਚੀ ਦਾ ਸਾਢੇ ਚਾਰ ਦਾ ਟਾਈਮ ਸੀਗਾ, ਤਾਂ ਉੱਥੋਂ ਇੱਕ ਵਿਅਕਤੀ ਜਿਹੜਾ ਕਨਫੈਕਸ਼ਨਰੀ ਦਾ ਕੰਮ ਕਰਦਾ ਉਹ ਆ ਰਿਹਾ ਸੀ ਸਾਦਕ ਤੋਂ Faridkot ਨੂੰ, ਤੇ ਸਮਰਾ ਪੰਪ ਦੇ ਕੋਲ ਨਜ਼ਦੀਕ ਜਾ ਕੇ ਕੁਝ ਵਿਅਕਤੀ ਜਿਹੜੇ ਅੱਠ ਬੰਦੇ ਦੱਸੇ ਜਾ ਰਹੇ ਨੇ, ਅੱਠ ਬੰਦੇ ਪਹਿਲਾਂ ਹੀ ਉੱਥੇ ਖੜੇ ਸੀ, ਤਾਂ ਇਹ ਵਿਅਕਤੀ ਦੀ ਉੱਥੇ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਨ ਤੋਂ ਬਾਅਦ ਆ ਜਿਹੜਾ ਉੱਥੋਂ ਉਹਦੇ ਐਕਟਿਵਾ ਦੀ ਡਿੱਗੀ ਚੋਂ ਚਾਲੀ ਹਜ਼ਾਰ ਰੁਪਇਆ ਦੱਸਦੀ ਹੈ ਲਿਖਿਆ ਉਹ ਵੀ ਕੱਢ ਲਿਆ ਗਿਆ। ਸਭ ਤੋਂ ਵੱਡੀ ਗੱਲ ਇਹ ਲਾਅ ਐਂਡ ਆਰਡਰ ਕਿਤੇ ਨਾ ਕਿਤੇ ਨਹੀਂ ਦਿਖ ਰਿਹਾ, ਕਿਉਂਕਿ ਇਸ ਤਰ੍ਹਾਂ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਕਿਉਂਕਿ ਵਿਅਕਤੀ ਆ ਰਿਹਾ ਸੀ, ਨਾਲੇ ਉਸ ਚਾਲੀ ਹਜ਼ਾਰ ਰੁਪਏ ਐਕਟਿਵਾ ਚੋਂ ਕੱਢ ਲਿਆ, ਨਾਲੇ ਸੋਨੇ ਦੀ ਜਿਹੜੀ ਚੈਨ ਹੈ ਉਹ ਵੀ ਉੱਥੋਂ ਕੱਢ ਲਈ ਗਈ। ਤੇ ਮੌਕੇ ਤੇ ਡੀਐਸਪੀ ਸ਼ਮਸ਼ੇਰ ਸਿੰਘ ਦਾ ਸੀਆਈਏ ਤਾਂ ਡੀਐਸਪੀ ਦੇ ਜਿਹੜੇ ਅਧਿਕਾਰੀ ਨੇ ਤੇ ਪਹੁੰਚਦੇ ਨੇ, ਸੀਸੀਟੀਵੀ ਖੰਗਾਲ ਰਹੇ ਨੇ, ਆਖਰਕਾਰ ਕੌਣ ਵਿਅਕਤੀ ਸੀ, ਕਿੱਥੇ ਖੜੇ ਸੀ, ਇਹਦੀ ਸਾਰੀ ਜਿਹੜੀ ਜਾਣਕਾਰੀ ਹੈ ਉਹ ਬਰੀਕੀ ਨਾਲ ਤੋਂ ਇਕੱਠੀ ਕੀਤੀ ਜਾ ਰਹੀ ਹੈ।
ਅਹ ਕੋਈ ਸੀਸੀਟੀਵੀ ਮਿਲੀ?
ਆ ਬਿਲਕੁਲ, ਸੀਸੀਟੀਵੀ ਲਗਾਤਾਰ ਪੁਲਿਸ ਉੱਥੇ ਲੱਗੀ ਹੋਈ ਹੈ, ਡੀਐਸਪੀ ਨੇ, ਸੀਆਈਏ ਸਟਾਫ ਹੈ, ਉਹ ਸਾਰਾ ਮੌਕੇ ਦੇ ਜਿਹੜੇ ਕੈਮਰੇ ਉਹ ਦੇਖ ਰਹੇ ਜਿੱਥੋਂ ਵੀ ਲੰਘਦੇ ਨੇ, ਕਿਉਂਕਿ ਇੱਕ ਥਾਂ ਤੋਂ ਸੀਸੀਟੀਵੀ ਆਈ ਜਿੱਥੋਂ ਇਹ ਵਿਅਕਤੀ ਟੱਪਦਾ ਐਕਟਿਵਾ, ਜਿਹੜਾ ਬੰਦਾ ਸਾਦਕ ਤੋਂ ਉੱਥੇ ਆ ਰਿਹਾ ਸੀ ਉਹ ਚਾਰ ਵੱਜ ਕੇ ਸਤਾਰਾਂ ਅਠਾਰਾਂ ਮਿੰਟ ਤੋਂ ਟੱਪਦਾ, ਲੇਕਿਨ ਸੀਸੀਟੀਵੀ ਪੁਲਿਸ ਲੱਗੀ ਹੋਈ ਹੈ ਕਿਉਂਕਿ ਪੁਲਿਸ ਇਸ ਸਾਰੇ ਕੈਮਰੇ ਖੰਗਾਲ ਰਹੀ ਹੈ।
ਕੋਈ ਅਧਿਕਾਰੀਆਂ ਨਾਲ ਗੱਲ ਹੋਈ ਹੋਵੇ, ਕੀ ਦੱਸਦੇ ਨੇ?
ਹਾਂ, ਬਿਲਕੁਲ, ਡੀਐਸਪੀ ਸ਼ਮਸ਼ੇਰ ਸਿੰਘ ਉਹਨਾਂ ਨੇ ਕਿਹਾ ਕਿ ਅਸੀਂ ਮੌਕੇ ਤੇ ਪਹੁੰਚੇ, ਜਿਹੜੀ ਜਾਂਚ ਹੈ ਉਹ ਕਰ ਰਹੇ ਹਾਂ ਕਿ ਇੱਥੇ ਕਿੰਨੇ ਲੋਕ ਖੜੇ ਸੀ, ਆਖਰਕਾਰ ਕਿਸੇ ਨੇ ਦੇਖਿਆ, ਉਹ ਸਾਰਾ ਵੇਖ ਰਹੇ ਹਾਂ। ਲੇਕਿਨ ਦੂਜੀ ਜੇ ਦੇਖਿਆ ਜਾਵੇ ਨਾ, ਇੱਥੇ ਜਿਹੜੇ ਹਾਲਾਤ ਨੇ ਲਾਅ ਆਰਡਰ ਦੇ, ਦਿਨ ਦਿਹਾੜੇ ਇਸ ਤਰ੍ਹਾਂ ਖੋਹ ਹੋਣਾ, ਕਿਉਂਕਿ ਵਿਅਕਤੀ ਜਿਹੜਾ ਸਾਦਿਕ ਰੋਡ ਆ ਕਾਫੀ ਚੱਲਦਾ, ਲੇਕਿਨ ਇਸ ਤਰ੍ਹਾਂ ਦੀ ਵਾਰਦਾਤ ਹੋਣੀ ਵੀ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਸਵਾਲ ਖੜੇ ਕਰਦੀ ਹੈ।
ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਫਿਰ ਦੁਬਾਰਾ।